ਮੋਹਾਲੀ ਚੰਡੀਗੜ੍ਹ ਦੇ ਵੱਲੋਂ ਵੈਸਟਰਨ ਛੱਤੀ ਸੌ ਫੋੜ ਦਿੱਤੇ ਜਾਣਗੇ ਮੇਰੇ ਵੀਰੋ।
ਲੈ ਵੀ ਕਹਿੰਦੇ ਰਣਜੀਤ ਸਿੰਘ ਜੀ ਸੇਖੋਂ ਨਾਲ ਜਵੰਦ ਸੇਖੋਂ, ਸੰਤੋਖ ਸੇਖੋਂ, ਗੁਰਮੀਤ ਸੇਖੋਂ, ਸਵਰਨ ਸੇਖੋਂ ਤੇ ਸਾਰੇ ਭਰਾਵਾਂ ਦੇ ਵੱਲੋਂ ਕਲੱਬ ਚੁਹੱਤਰ, ਕਲੱਬ ਸਤੱਤਰ ਅਗਲੇ ਸਾਲ ਲੰਗਰ ਦੀ ਸੇਵਾ ਰਣਜੀਤ ਸੇਖੋਂ, ਰਜੇਸ਼ ਬਾਕਰ, ਇਕਬਾਲ ਸੰਧੂ ਤੇ ਦੀਪਿਕਾ ਮੈਡਮ ਵੱਲੋਂ ਨਿਭਾਈ ਜਾਵੇਗੀ।
ਉਧਰ ਲਾਈਨਮੈਨ ਜ਼ਰੂਰ ਆ ਜਾਵੇ। ਇਧਰਲੇ ਪਾਸੇ final match ਦੀ ਪਹਿਲੀ ਰੇਡ, ਲਾਈਨਮੈਨ ਜ਼ਰੂਰ ਪੁੱਜਦਾ ਕਰ ਦਿਓ।
ਤੇ
ਲਓ ਇੱਕ ਪਾਸੇ ਹੈ ਕਰਨਾ ਕਿਤੇ ਦਿਆਲਪੁਰੇ ਦੀ ਧਰਤੀ ਦਾ ਇਸ ਵੇਲੇ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਲਾਈਨਮੈਨ ਪਲੀਜ਼, ਲਾਈਨਮੈਨ ਨੂੰ ਮੇਰੀ ਬੇਨਤੀ ਉਹ ਚਲਾ ਜਾਵੇ। ਲਓ ਇਧਰਲੇ ਪਾਸੇ ਰਕੇਸ਼ ਕਦੇ ਨੌਜਵਾਨ ਇਸ ਵੇਲੇ ਵਧਿਆ ਹੋਇਆ, ਨੌਜਵਾਨ ਗੱਭਰੂ ਬਾਪਰ ਵਾਲਾ। ਉਧਰਲੇ ਪਾਸੇ ਚਾਰ, ਆਓ ਦੇਖਦਾ ਵੀ ਇੱਕ ਪਾਸੇ ਬੱਬੂ ਵਰਗੇ ਤੇ ਨਾਲ ਸਰਨਾ ਡੱਗੋ ਵਾਲਾ। ਆਓ ਦੇਖਦੇ ਵੀ ਇਧਰਲੇ ਪਾਸੇ ਹਰਕੇਸ਼ ਬਾਪਰ ਵਾਲਾ ਵਧਿਆ ਹੋਇਆ, ਬੱਲੇ ਬੱਲੇ। ਇਧਰਲੇ ਪਾਸੇ ਬੱਬੂ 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 ਬੱਬੂ, ਹੋ ਹੋ ਹੋ।
ਏ ਦਿਆਲਾ ਭਿੰਡਰਾ ਆ ਕਿਤੇ ਮਾਣ ਸਿੰਘ ਦੁੱਲਟ, ਇਹ ਦਿਲਵੇ ਵਾਲਾ ਜੱਟ ਦਲੇਰੀ ਦੇ ਨਾਲ ਖੇਡਦਾ। ਇਹ ਕਬੱਡੀ ਜਗਤ ਦਾ ਦੂਜਾ ਫਿੱਡੂ ਆ, ਇਹ ਕਬੱਡੀ ਜਗਤ ਦਾ ਦੂਜਾ ਫਿੱਡੂ ਆ। ਕਹਿੰਦੇ ਮਾਣ ਸਿੰਘ ਦੁੱਲਟ ਕਬੱਡੀ ਪਾ ਕੇ ਮੁੜਿਆ, ਮਾਣ ਸਿੰਘ ਦੁੱਲਟ ਕਬੱਡੀ ਪਾ ਕੇ ਮੁੜਿਆ। ਅੱਜ ਕਹਿੰਦੇ ਜੱਗੇ ਜੰਡੀਆਂ ਵਾਲੇ ਦੀ ਉਹ ਕਹਿੰਦੇ ਨਾਲ ਲਾਲ ਬਾਈ ਦੇ ਪਿਰਤੇ ਹੋਰੀ ਐਨ ਯਾਰੀਆਂ ਨਿਭਾਉਣ ਦੇ ਲਈ ਪੁੱਜਿਆ। ਅੱਜ ਕਹਿੰਦੇ ਕਲੱਬ ਦੇ ਨੁਮਾਇੰਦਿਆਂ ਦੇ ਨਾਲ ਪੁਰਸ਼ੋਤਮ ਰੰਧਾਵੇ ਹੋਰਾਂ ਦੇ ਨਾਲ ਵੱਡਾ ਸੰਯੋਗ ਹੈ ਅੱਜ ਦੇ ਕਬੱਡੀ ਕੱਪ ਦੇ ਵਿੱਚ ਜੰਡੀਆਂ ਵਾਲੇ ਜੱਗੇ ਦਾ। ਉਹ ਸ਼ਰਨਾ ਖੜਾ ਦੱਗੋ ਰਮਾਣੇ ਵਾਲਾ, ਮੇਜਰ ਪ੍ਰਾਣ ਭਲੂਰ ਵਾਲਾ ਪੁੱਤਾਂ ਵਾਂਗੂ ਪਿਆਰ ਕਰਦਾ ਹੈ। ਜਲੰਧਰ ਸਿੱਧੂ ਹੋਰੀ, ਕਰਮਪਲ ਸਿੱਧੂ ਹੋਰੀ ਗੱਲਾਂ ਟਿਕਾਣੇ ਲਾਉਂਦੇ ਆ, ਪਰ ਆਹ ਪੁਆਇੰਟ ਬੋਪਰ ਵਾਲੇ ਪ੍ਰਵੀਨ ਦੇ ਖਾਤੇ ਆ। ਆ ਕਰਨ ਆ ਗਿਆ ਦਿਆਲਪੁਰੇ ਮਿਰਜ਼ੇ ਕਿਆਂ ਵਾਲਾ।
ਆਓ ਸਾਹਮਣੇ ਕਰਨ ਦਿਆਲਪੁਰੇ ਵਾਲਾ ਵਧਿਆ ਹੋਇਆ। ਆਓ ਇੱਕ ਪਾਸੇ ਗਗਨ ਸੂਰੇ ਵਾਲੀਆ, ਨਾਲ ਬੂਟਾ ਅਣਦਾਣੇ ਵਾਲਾ ਤੇ ਨਾਲ ਹੁਸ਼ਿਆਰ ਬਾਪਰ ਵਾਲਾ। ਆਓ ਗਗਨ ਉਹ ਇਧਰਲੇ ਪਾਸੇ ਓ ਸੂਰੇ ਵਾਲੀਆ।
ਏ ਮਾਰਲੀ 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 ਮਾਰਲੀ, ਆ ਫੋੜ ਦੀ ਸਲਫ ਦੀ ਚਾਬੀ ਲੱਗਦਾ ਸੂਰੇ ਵਾਲੀ ਵਾਲੇ ਗਗਨ ਨੇ ਐ ਟਿਕਾਣੇ ਲਾਤਾ ਗਗਨ ਤੇ। ਆਓ ਸ਼ਰਨਾ, ਗਗਨ ਤੇ ਸ਼ਰਨਾ, ਅੱਜ ਪਤਾ ਲੱਗੇਗਾ ਕਿ ਭਾ ਵਿਕਦੀ ਹੈ। ਇਹ ਪੋਪਰ ਵਾਲਾ ਰਕੇਸ਼ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਪਾਸੇ ਭਿੰਡਰਾਂ ਦੀ ਟੀਮ ਹੈ ਕਿ ਬੱਲੇ ਬੱਲੇ ਕਰਾਉਣ ਦਾ ਦਮ ਰੱਖਦੇ ਆ। ਵਿਜੇ ਵਰਗੇ ਕਹਿੰਦੇ ਕਦੇ ਬੰਤੇ ਵਰਗੇ, ਸ਼ੀਰੇ ਵਰਗੇ, ਬਾਈ ਗੋਗੇ ਯੋਧੇ ਵਰਗੇ, ਕੈਲੇ ਵਰਗੇ। ਆਓ ਕਬੱਡੀ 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 ਹੋ ਗਈ ਮਿੱਤਰੋ। ਆ ਭਿੰਡਰਾਂ ਵਾਲੇ ਬੱਬੂ ਨੇ ਰਕੇਸ਼ ਟੰਗਤਾ ਤੇ ਟੰਗਿਆ ਵੀ ਬਿਜਲੀ ਦੀ ਤਾਰ ਵਾਂਗੂ ਆ।
ਆਓ ਕਰੇ ਰਕੇਸ਼ ਟੰਗਤਾ, ਰਕੇਸ਼ ਟੰਗਤਾ, ਇਧਰਲੇ ਪਾਸੇ ਮਾਰ ਸਿੰਘ ਦੁਲਟ। ਆਓ ਬੱਲੇ, ਵਾਹ ਓਏ ਮੁੰਡਿਆ, ਜੱਟ ਬਾਟਾਂ ਵੜਦਾ ਤੁਰਿਆ ਵਾ। ਸ਼ੇਰ ਸਿੰਘ ਪੁਰੇਵਾਲ ਸੁੱਖ ਸਿਟੀ ਮੋਹਾਲੀ ਚੰਡੀਗੜ੍ਹ ਦੇ ਵੱਲੋਂ ਜਿਹੜੇ ਦੋ ਫੋੜ ਦਿੱਤੇ ਜਾਣਗੇ।
ਦੋ ਫੋੜ ਦਿੱਤੇ ਜਾਣੇ ਆ, ਫੋੜ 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 ਦਿੱਤੇ ਜਾਣੇ ਆ। ਉਧਰ ਲਾਭ ਔਲਖ ਨਾਲ ਕਹਿੰਦੇ ਪਰਮ ਦੀਆਂ ਗੱਲਾਂ ਨੇ, ਉਹ ਕੱਲੇ ਬੱਲੇ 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 ਹੋਈ ਜਾਂਦੀ ਹੈ। ਯੂ ਐਸ ਏ ਵਾਲਾ ਲਾਭ ਭਰਾ ਸਾਡਾ ਪਰਮ ਕਾਲੋ ਵਰਗੇ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਵੱਡੀ ਨਗਦ ਰਾਸ਼ੀ, ਵੱਡੀ ਨਗਦ ਰਾਸ਼ੀ।
ਆਓ ਸਾਹਮਣੇ ਦਿਆਲਪੁਰੇ ਵਾਲਾ, ਇਧਰਲੇ ਪਾਸੇ ਕਰਨ ਦਿਆਲਪੁਰੇ ਵਾਲਾ, ਪਰ ਦੂਜੇ ਪਾਸੇ ਸੂਰੇ ਵਾਲੀਆ।
ਪਰਮ ਕਾਲੋ ਲਵ ਨੱਤ।
ਉਹ ਕਰਦਾ ਦੋ ਹੱਥ, ਪਰ ਦਿਆਲਪੁਰੇ ਦਾ ਕਰਨ ਨੰਬਰ ਜੋੜਦਾ ਹੋਇਆ। ਆ ਮੁੰਡੇ ਦੀ ਖੇਡ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਜ਼ੋਰਦਾਰ ਤਾੜੀਆਂ। ਇਹ ਰਕੇਸ਼ ਇਸ ਵੇਲੇ ਬੋਪਰ ਵਾਲਾ।
ਇਹ ਰਕੇਸ਼ ਆ ਗਿਆ, ਇਹ ਬੋਪਰ ਵਾਲਾ ਰਕੇਸ਼ ਆ ਗਿਆ ਹੈ। ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਇੱਕ ਕੰਨੀ ਤੇ ਕਹਿੰਦੇ ਦੱਗੋ ਵਾਲਾ ਜੱਟ ਘੇਰ ਘੇਰ ਕੱਢ ਦਿੰਦਾ ਵੱਟ, ਕਹਿੰਦੇ ਦੱਗੋ ਵਾਲਾ ਜੱਟ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਹਾਏ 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 ਹਾਏ, ਤਾਈਓ ਤਾਂ ਕਿਹਾ ਕੁਰਸੀਆਂ ਪਾਸੇ ਕਰ ਲੋ ਚੰਦਰਿਓ, ਕੁਰਸੀਆਂ ਪਾਸੇ ਕਰ ਲੋ ਤੇ ਟੋਪੀ ਵਾਲਾ ਚੱਕ ਲੋ। ਪੰਜ ਸੱਤ ਖੋਖੇ ਰੇਡ ਤੇ ਨਾਲ ਪੱਗਾਂ ਵਾਲਾ ਮਾਈਤਾ ਲੜਾਰੀ।
ਓਏ ਆ ਬੰਦਾ ਵੀ ਕਹਿੰਦੇ ਫੋੜ ਜਿੱਤਣ ਨੂੰ ਫਿਰਦਾ ਆ। ਦਿਆਲਪੁਰੇ ਦਾ ਕਰਨ ਇਸ ਵੇਲੇ ਵਧਿਆ ਹੋਇਆ। ਉਧਰ ਚਾਰ ਬੂਟਾ, ਇੱਕ ਪਾਸੇ ਇਸ਼ਾਰਾ ਆ, ਬੱਲੇ ਬੱਲੇ ਬਾਪਰ ਦਾ ਇਸ਼ਾਰਾ, ਦਿਆਲਪੁਰੇ ਦਾ ਕਰਨ ਲੱਗਿਆ ਜ਼ੋਰ, ਬੱਲੇ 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 ਬੱਲੇ, ਉਹ ਭਾਏ ਮੜਿਆ। ਆ ਦਿਆਲਪੁਰੇ ਦਾ ਕਰਨ ਨੰਬਰ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਪ੍ਰਵੀਨ ਬਾਪਰ ਦਾ ਫੇਰ ਪਾਉਣ ਦੇ ਲਈ ਤਿਆਰ ਹੈ।
ਇਹ ਪ੍ਰਵੀਨ ਭਾਰਿਆ ਕਬੱਡੀਆਂ ਆ। ਦੱਗੋ ਵਾਲਾ ਸ਼ਰਨ ਹੈ ਜਿਹੜਾ ਘੇਰ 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 ਵੱਟ ਕੱਢਦਾ ਹੈ, ਪਰ ਪੁਆਇੰਟ ਜਿਹੜਾ ਬੋਪਰ ਵਾਲੇ ਪ੍ਰਵੀਨ ਦੇ ਖਾਤੇ ਹੈ, ਬੋਪਰ ਵਾਲੇ ਪ੍ਰਵੀਨ ਦੇ ਹਿੱਸੇ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮਾਨ ਸਿੰਘ ਇਹ ਦੜਵੇ ਵਾਲਾ ਕਬੱਡੀ ਭਾਰਿਆ ਦੁਲਟ। ਫੋਰ ਟਰੈਕਟਰਾਂ ਤੋਂ ਲੈ ਕੇ ਨਾਟਕਾਰਾਂ ਦੀਆਂ ਗੱਲਾਂ, ਬੁਲਟ ਮੋਟਰਸਾਈਕਲ, ਮੋਟਰਸਾਈਕਲਾਂ ਦੀਆਂ ਗੱਲਾਂ, ਐਨ ਗੱਲਾਂ ਟਿਕਾਣੇ ਲਾਈਆਂ ਨੇ ਮਾਨ ਸਿੰਘ, ਮਾਨ ਸਿੰਘ।
ਆਓ ਸਾਹਮਣੇ ਮਾਨ ਸਿੰਘ ਦੁਲਟ ਆ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਰਿੰਕੋ ਖਰੰਟੀ ਵਾਲਾ ਇਸ ਵੇਲੇ ਵਧਿਆ ਹੋਇਆ। ਉਧਰ ਚਾਰ ਸਰਨਾ ਨਾਲ ਜੱਸੂ ਭਿੰਡਰਾਂ ਵਾਲਾ, babbu bhinder ਵਾਲਾ, ਉਹ ਚਾਰੇ ਤਿਆਰ ਬਰ ਤਿਆਰ ਹੈ। ਬੈਸਟਾਂ ਨੂੰ ਫੋੜ ਇੱਕ ਪਾਸੇ, ਆਓ ਬੱਬੂ।
ਓਏ ਬੱਲੇ ਬੱਲੇ, ਆ ਫੋੜ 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 ਫੋੜ। ਲੈ ਵੀ ਜਿਹਨੂੰ ਜਿਹਨੂੰ ਐ ਲੱਗਦਾ ਵੀ ਅੱਜ babbu bhinder ਦੁੱਧ ਜਾਪੀ ਦੇ ਤੇ ਫੋੜ ਲੈ ਕੇ ਜਾਵੇਗਾ ਕਿ ਤਾੜੀਆਂ ਤੇ ਮਾਰ ਕੇ ਦੱਸਿਓ।
ਉਧਰਲੇ ਪਾਸੇ ਸਾਡੇ ਮੈਗਨਸ ਐਮੀਗ੍ਰੇਸ਼ਨ ਵਾਲੇ ਬਾਈ, ਉਹ ਕਹਿੰਦੇ ਬੱਬੂ ਦੇ ਤਿੰਨ ਜਫੇ ਇਕਵੰਜਾ ਸੌ ਦੇ ਹੋਣਗੇ।
ਜਿਹੜੇ ਜਿਹੜੇ ਕਹਿੰਦੇ ਆ
ਉਹ ਕਰਨ ਦਿਆਲਪੁਰੇ ਦੀ ਧਰਤੀ ਦਾ ਇਸ ਵੇਲੇ ਨੌਜਵਾਨ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਪ੍ਰਵੀਨ ਕਹਿੰਦੇ ਬਾਪਰ ਵਾਲਾ ਤਿਆਰ ਹੈ। ਲੈ ਵੀ ਬੱਬੂ, ਮੈਗਨਸ ਐਮੀਗ੍ਰੇਸ਼ਨ ਵੱਲੋਂ ਤਿੰਨ ਜਫੇ ਇਕਵੰਜਾ ਸੌ ਦੇ babbu bhinder ਦੇ ਹੋਣਗੇ।
ਲਵੀ ਦੋ ਦੋ ਲੱਗ ਦੋ ਲੱਗ ਗਏ ਆ, ਇੱਕ ਬਾਕੀ ਆ। ਆ ਦੇਖੋ ਡੱਗੋ ਵਾਲਾ ਜੱਟ ਸ਼ਰਨ ਬਾਪਰ ਵਾਲੇ ਪ੍ਰਵੀਨ ਨੂੰ ਘੇਰ ਘੇਰ ਡੱਕ ਡੱਕ ਰੱਖ ਲੈਣ ਦੀ ਜੁਰਤ ਕਰਦਾ ਹੈ, ਪਰ ਪੁਆਇੰਟ ਜਿਹੜਾ ਧਾਵੀ ਦੇ ਖਾਤੇ ਆ। ਅਗਲੀ ਗੱਲ ਅਗਲੀ ਗੱਲ ਅਗਲੇ ਤਿੰਨ ਜੱਫੇ ਹੋਣਗੇ babbu bhinder ਦੇ, ਪਰ ਆ ਕੌਣ ਆਏ? ਇਹ ਮਾਨ ਸਿੰਘ ਦੁਲਟ ਨੂੰ ਅਣਦਾਣੇ ਵਾਲਾ ਬੂਟਾ ਲੱਗਿਆ ਹੋਇਆ ਹੈ, ਬੱਲੇ ਬੱਲੇ ਕਰਾਉਣ ਦਾ ਦਾਅ ਰੱਖਿਆ।
ਓ ਬੂਟਾ, ਇਹ ਆ ਬੂਟਾ ਅਣਦਾਣੇ ਵਾਲਾ, ਲਾ ਤਕੜਾ ਜੱਫਾ ਨੰਬਰ ਜੋੜ ਗਿਆ।
ਇਹ ਬੂਟੇ ਦੀ ਜੜ ਵੀ ਧਰਤੀ ਦੇ ਵਿੱਚ ਜਮਾ ਪਤਾਲ 'ਚ ਲੱਗੀ ਹੋਈ ਹੈ। ਇਹ ਬੂਟੇ ਦੀ ਜੜ ਜਮਾ ਪਤਾਲ 'ਚ ਲੱਗੀ ਹੋਈ ਹੈ। ਐਨ ਕਹਿੰਦੇ ਟਿਕਾਣੇ ਵਾਲੇ ਜੱਫੇ ਲਾਉਂਦਾ ਹੈ। ਮਾਨ ਸਿੰਘ ਦੁਲਟ ਸੱਟਿਆ ਉਹ ਚੰਦਰਮਾ ਦੀ ਜਿਵੇਂ ਕਹਿੰਦੇ ਚਾਂਦਨੀ ਰਾਤ ਦੇ ਵਿੱਚ ਅੱਜ final match ਚੱਲਦਾ ਹੋਇਆ ਆ। ਬੋਪਰ ਵਾਲਾ ਪ੍ਰਵੀਨ ਤੇ ਆ babbu bhinder, ਆ babbu bhinder. ਓ ਇਹਨੇ ਇੱਕ ਕਦਮ ਟਰੈਕਟਰ ਵਾਲੇ ਪਾਸੇ ਹੋਰ ਵਧਾ ਲਿਆ, ਇੱਕ ਕਦਮ ਟਰੈਕਟਰ ਵਾਲੇ ਪਾਸੇ ਹੋਰ ਵਧਾ ਲਿਆ। ਦਿਆਲਪੁਰੇ ਵਾਲਾ ਕਰਨ ਕਬੱਡੀ ਪਾ ਰਿਹਾ ਹੈ।
ਉਧਰ ਮੈਗਨਸ ਐਮੀਗ੍ਰੇਸ਼ਨ ਵਾਲੇ ਬਾਈਆਂ ਵੱਲੋਂ ਇਕਵੰਜਾ ਸੌ ਰੁਪਏ ਪਹੁੰਚਦਾ ਕਰਦੇ ਤਿੰਨ ਜੱਫੇ ਜਿਹੜੇ babbu bhinder ਦੇ ਇਸ ਵੇਲੇ ਲੱਗ ਚੁੱਕੇ ਆ।
ਉਧਰਲੇ ਪਾਸੇ ਗੋਪੀ ਬਾਗ ਵਾਲਾ ਵਿਰਕ ਭਰਾ ਸਾਡਾ, ਜਿਵੇਂ ਕਹਿੰਦੇ ਰਣਧੀਰ ਚੀਮਾ ਪ੍ਰਧਾਨ ਸਾਹਿਬ ਹੋਰੀ, ਨਾਲ ਪੁਰਸ਼ੋਤਮ ਰੰਧਾਵਾ ਨਿੱਕਾ ਕਬੱਡੀ ਖਿਡਾਰੀ, ਸ਼ੇਰਾ ਸੰਤ ਨਗਰੀਆ ਬਹੁਤ ਵੱਡੇ ਮਾਣ ਤੇ ਸਨਮਾਨ ਹੈ। ਨਾਲ ਆ ਪੈਂਦੀ ਰੇਡ ਇਹ ਪੋਪਰ ਵਾਲਾ ਰਕੇਸ਼, ਉਹ ਸ਼ਰਨਾ ਸ਼ਰਨਾ ਇਹ ਆਖਦੇ ਆ, ਇਹ ਇਹਦਾ ਅੜਬ ਸੁਭਾਅ ਮਾਰੇ ਪੁੱਠੇ ਸਿੱਧੇ ਦਾ ਕੰਮ ਧਾਵੀਆਂ ਨੂੰ ਯਾਰੋ ਜਿਹਦਾ ਪੁੱਠੇ ਕਰਨਾ। ਖੇਡੇ ਟੋਪ ਦੀ ਕਬੱਡੀ, ਖੇਡੇ ਟੋਪ ਦੀ ਕਬੱਡੀ, ਦੱਗੋ ਵਾਲਾ ਜੱਟ ਸ਼ਰਨਾ।
ਆਓ ਜਾਗੋ ਵਾਲਾ ਜੱਟ ਸ਼ਰਨ, ਅਗਲੀ ਰੇਡ ਕਦੇ ਕਰਨ ਦਿਆਲਪੁਰੇ ਵਾਲਾ ਫੇਰ ਵਧਿਆ ਹੋਇਆ। ਉਧਰਲੇ ਪਾਸੇ ਆਓ ਸਾਹਮਣੇ ਹੁਸ਼ਿਆਰ ਹੈ ਕਹਿੰਦੇ ਬਾਪਰ ਵਾਲਾ, ਅਗਲੀ ਰੇਡ ਪਾਉਣ ਦੇ ਲਈ ਫੇਰ ਤਿਆਰ ਹੈ। ਪ੍ਰਵੀਨ ਬੋਪਰ ਦੀ ਧਰਤੀ ਦਾ ਵਧਿਆ ਹੋਇਆ।
ਉਧਰ ਬਾਹਰ ਬੱਲੇ ਬੱਲੇ ਕਰਵਾਤੀ ਹੈ। ਆ ਕੌਣ ਕਬੱਡੀ ਪਾ ਰਿਹਾ ਹੈ? ਇੱਕ ਪਾਸੇ ਬੋਪਰ ਵਾਲਾ ਪ੍ਰਵੀਨ, ਆਓ ਬੱਲੇ, ਆ ਚੌਥਾ ਜੱਫਾ ਟੰਗਤਾ ਟੰਗਤਾ ਟੰਗਤਾ। ਮੈਨੂੰ ਪਹਿਲਾਂ ਪਤਾ ਵੀ ਇੱਕ ਤੇ ਭਿੰਡਰਾਂ ਨੂੰ ਜਾਣਾ, ਇੱਕ ਤੇ ਭਿੰਡਰਾਂ ਨੂੰ ਜਾਣਾ।
ਉਧਰ ਸੋਨੂ, ਇੱਕ ਵਾਰ ਜੀ ਸੋਨੂ ਜੋੜ ਦੇ ਵੱਲੋਂ ਬੁਲਟ ਦੀਆਂ ਤਿੰਨ ਕਬੱਡੀਆਂ ਇਕਵੰਜਾ ਸੌ ਦੀਆਂ ਹੋਣਗੀਆਂ।
ਤਿੰਨ ਜੱਫੇ ਹੋ ਗਏ ਆ ਵੀਰੇ, ਤਿੰਨ ਜੱਫੇ। ਪੰਜ ਪੰਜ ਹਜ਼ਾਰ ਰੁਪਈਆ ਪੁੱਜਦਾ ਕਰ ਰਹੇ ਹੋ, ਤਿੰਨ ਜੱਫੇ ਹੋ ਗਏ ਆ babbu bhinder ਦੇ। ਇਹ ਗੱਲਾਂ ਕਰੀਏ ਤੇ ਕਹਿੰਦੇ
ਰਣਜੀਤ ਸੇਖੋ ਜੀ ਮੈਗਨਸ ਐਮੀਗ੍ਰੇਸ਼ਨ ਵਾਲੇ ਭਰਾ, ਉਹ ਇਕਵੰਜਾ ਸੌ ਰੁਪਇਆ ਪੁੱਜਦਾ ਕਰ ਦਿਓ babbu bhinder ਦੇ ਲਈ।
ਹੈਲੋ ਸਕੋਰ ਹਾਈਟ ਇਮੀਗ੍ਰੇਸ਼ਨ ਵਾਲੇ ਵੀਰ ਆ ਸਾਡੇ ਗੁਰਚੇਤ ਸਿੰਘ ਗੁਰਸੇਵਕ ਸਰਾਂ, ਗੁਰਵਿੰਦਰ ਸਰਾਂ, ਵੱਡਾ ਸਹਿਯੋਗ ਆ ਭਰਾਵਾਂ ਦਾ।
ਲਓ ਰੇਡ
ਨਸੀਬ ਚੀਮਾ ਖਜ਼ਾਨਚੀ ਆ, ਕੈਸ਼ੀਅਰ ਹੈ।
ਆਓ ਸਾਹਮਣੇ ਰਕੇਸ਼ ਇਸ ਵੇਲੇ ਬਾਪਰ ਵਾਲਾ। ਆਓ ਸਾਹਮਣੇ ਨੌਜਵਾਨ ਗੱਭਰੂ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ। ਅਗਲੀ ਕਬੱਡੀ ਕਦੇ ਕਰਨ ਦਿਆਲਪੁਰੇ ਦੀ ਧਰਤੀ ਦਾ ਫੇਰ ਤਿਆਰ ਹੈ।
ਲਵੀ ਜੱਗਿਆ ਬਾਈ ਕਹਿੰਦੇ ਵੀ ਗੂਗਲ ਪੇ ਹੀ ਹੋਣਾ ਸਿੱਧਾ ਉਹਦੇ ਨੰਬਰ ਤੇ।
ਚਾਰ ਜਾਫੀ ਹੈ।
ਬਾਈ ਕਹਿੰਦੇ ਗੂਗਲ ਪੇ ਹੀ ਹੋਣਾ। ਆ ਕਬੱਡੀ ਪੈ ਗਈ ਆ ਮਿੱਤਰੋ, ਆ ਕਰਨ ਕਬੱਡੀ ਪਾ ਰਿਹਾ, ਇਹਦਾ ਦਿਆਲਪੁਰੇ ਮਿਰਜੇਗਾ ਪਿੰਡ ਆ ਜਿੱਥੇ ਤੀਹ ਤਰੀਕ ਨੂੰ ਮੁਕਾਬਲੇ ਹੋਣਗੇ। ਉਧਰ ਫਿੱਡੂ ਆ ਝਰੀਰ ਵਾਲਾ ਦਸ ਤਰੀਕ ਨੂੰ ਸੱਦੇ ਦੇ ਰਿਹਾ, ਜਿਹਦੇ ਪਿੰਡ ਦੇ ਵਿੱਚ ਓਪਨ ਦੇ ਮੁਕਾਬਲੇ ਬਹੁਤ ਵੱਡੇ ਪੱਧਰ ਤੇ। ਝਨੀਰ ਦੀ ਧਰਤੀ ਦਸ ਅਪ੍ਰੈਲ ਨੂੰ ਕਬੱਡੀ ਓਪਨ ਦਾ ਵੱਡੇ ਮੁਕਾਬਲੇ ਹੋਣਗੇ।
ਆਓ ਸਾਹਮਣੇ ਪ੍ਰਵੀਨ ਇਸ ਵੇਲੇ ਰੇਡ ਪਾਉਣ ਲਈ ਤਿਆਰ ਹੈ। ਉੱਨੀ ਤਰੀਕ ਮੱਲੇਕਾ, ਇੱਕੀ ਬੱਗੂ ਵਾਲੇ ਤੇ ਬਾਈ ਤਰੀਕ ਨੂੰ ਲੱਖ ਇਕਹੱਤਰ ਪ੍ਰਾਈਜ਼ ਹੈ ਸਿੱਖ ਵਾਲੇ ਦੀ ਧਰਤੀ ਤੇ।
ਇਹ ਆ ਕਬੱਡੀ ਪੈ ਗਈ ਆ ਰਕੇਸ਼ ਦੀ।
ਪਰ ਇਧਰਲੇ ਪਾਸੇ ਪ੍ਰਵੀਨ, ਆਓ ਡੱਗੋ ਵਾਲਾ, ਡੱਗੋ ਵਾਲਾ ਕੋਸ਼ਿਸ਼ ਕਰਦਾ ਹੈ। ਮਾਨ ਸਿੰਘ ਦੁਲਟ ਫੇਰ ਕਬੱਡੀ ਪਾਉਣ ਦੇ।
ਵਾਕੇ ਕਹਿੰਦੇ ਬਰਨ ਸਿੰਘ ਦੁਲਟ, ਇਹ ਦੜਬੇ ਦੀ ਧਰਤੀ ਹੈ, ਮੁੰਡਾ ਕਬੱਡੀ ਪਾ ਰਿਹਾ ਹੈ, ਉਹ ਬੱਲੇ ਬੱਲੇ ਕਰਾਉਣ ਦਾ ਦਮ ਰੱਖਿਆ ਆ। ਕਹਿੰਦੇ ਖਿਲਾਰ ਕੇ ਰੱਖਦੇ ਭਾਂਡੇ ਟੀਂਡੇ। ਵਾਹ ਓਏ ਨੌਜਵਾਨ, ਹੋਲਡ ਕਰਕੇ ਇਹ ਪੁਆਇੰਟ ਜਿਹੜਾ ਹੋਲਡ ਕੀਤਾ ਗਿਆ ਹੈ, ਹੋਲਡ ਕੀਤੀ। ਸ਼ੇਰੇ ਨੂੰ ਮੇਰੀ ਬੇਨਤੀ ਹੈ, ਗਾਜੀ ਨੂੰ ਮੇਰੀ ਬੇਨਤੀ ਹੈ, ਇਹ ਪੁਆਇੰਟ ਜਲਦੀ ਡਿਸੀਜਨ ਦਿਓ ਤੁਸੀਂ, ਕਿਉਂਕਿ ਬੈਸਟ ਰੇਡਰ ਤੇ ਜਾਫੀ ਦੇ ਉੱਤੇ ਬਹੁਤ ਅਸਰ ਪੈਂਦਾ ਹੈ ਹੋਲਡ ਦੀਆਂ ਗੱਲਾਂ ਬਾਤਾਂ ਦਾ। ਆ ਅਗਲੀ ਕਬੱਡੀ ਕੌਣ ਪਾਵੇਗਾ? ਇਹ ਸਮੇਂ ਦੀਆਂ ਗੱਲਾਂ ਨੇ, ਸਮੇਂ ਦੀਆਂ ਬਾਤਾਂ ਨੇ। ਕੋਈ ਗੱਲ ਨਹੀਂ ਵੀਰੇ, ਜਦੋਂ ਹੋਲਡ ਕਹਿ ਦਿੱਤਾ ਸਾਰਾ ਕੁਝ ਸਾਹਮਣੇ ਹੋ ਜਾਣਾ ਹੈ। ਵੇਖੇ ਵਿਖਾਏ ਫੈਸਲੇ ਦੀਆਂ ਗੱਲਾਂ ਨੇ।
ਮੈਚ ਸਮਾਪਤ।
ਮੈਚ ਸਮਾਪਤ, ਮੈਚ ਸਮਾਪਤ। ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ
ਇਧਰ ਇਧਰ ਭਿੰਡਰ ਦੇ ਪੁਆਇੰਟ ਸਾਢੇ ਸਤਾਰਾਂ ਤੇ ਦਸ ਵਾਪਰ ਦੇ। ਲਿਆ ਵੀ ਭਾਊ ਫੇਰ ਅੱਜ ਦੇ ਮੇਲੇ ਦਾ ਕੌਣ ਬੈਸਟ ਹੋਏਗਾ? ਸ਼ੇਰ ਸਿੰਘ ਪੁਰੇਵਾਲ ਸੁੱਖ ਸਿਟੀ ਮੋਹਾਲੀ ਦੇ ਵੱਲੋਂ ਦੋ ਫੋੜ ਜਿਹੜੇ ਉਹ ਬੈਸਟ ਰੇਡਰ ਤੇ ਜਾਫੀ ਨੂੰ ਦੇ ਕੇ ਵੱਡੇ ਸਨਮਾਨ ਦਿੱਤੇ ਜਾਣਗੇ।
ਅੱਠ ਕਬੱਡੀਆਂ ਪਾ ਕੇ ਸੱਤ ਪੁਆਇੰਟ ਪ੍ਰਾਪਤ ਕਰਕੇ, ਅੱਠ ਕਬੱਡੀਆਂ ਪਾ ਕੇ ਸੱਤ ਪੁਆਇੰਟ ਪ੍ਰਾਪਤ ਕੀਤੇ ਦਿਆਲਪੁਰੇ ਵਾਲਾ ਕਰਨ।
ਤੇ ਮਾਨ ਸਿੰਘ ਟੀਮ ਦੀ ਸਹਿਮਤੀ ਦੇ ਨਾਲ ਮਾਨ ਸਿੰਘ ਦੁਲਟ ਅੱਜ ਦੇ ਜਿਹੜੇ ਬੈਸਟ ਜੁਆਇੰਟ ਰੇਡਰ ਨੇ। ਅੱਠ ਟੱਚ ਤੇ ਪੰਜ ਜੱਫੇ, babbu bhinder ਫੋੜ ਦਾ ਜੇਤੂ ਬਣ ਗਿਆ ਜੀ, ਫੋੜ ਦਾ ਜੇਤੂ ਬਣ ਗਿਆ। ਅੱਠ ਕਬੱਡੀਆਂ ਸੱਤ ਪੁਆਇੰਟ। ਕਰਨ ਦਿਆਲਪੁਰੇ ਮਿਰਜੇ ਵਾਲਾ ਬੈਸਟ ਰੇਡਰ, ਨਾਲ ਟੀਮ ਦੀ ਸਹਿਮਤੀ ਦੇ ਨਾਲ ਮਾਨ ਸਿੰਘ ਦੁਲਟ। ਅੱਠ ਟੱਚ ਪੰਜ ਜੱਫੇ, babbu bhinder ਅੱਜ ਦਾ ਜਿਹੜਾ ਜਾਫੀ ਡਿਕਲੇਅਰ ਕਰ ਦਿੱਤਾ। ਬਹੁਤ ਵੱਡਾ ਧੰਨਵਾਦ ਜੀ।
ਉਧਰ ਮੁਖਤਿਆਰ ਸਿੰਘ ਜੀ ਦਾ, ਮੁਖਤਿਆਰ ਸਿੰਘ ਖੀਵਾ ਮੈਂਬਰ ਸਾਹਿਬ, ਉਹਨਾਂ ਦਾ ਵਿਸ਼ੇਸ਼ ਸਨਮਾਨ ਹੋਵੇਗਾ।
ਉਧਰਲੇ ਪਾਸੇ ਕੈਨੇਡਾ ਲਾਇਨਜ਼ ਕਲੱਬ ਦੇ ਸੁੰਦਰ ਸੰਧੂ ਜੀ, ਲੱਖਾ ਸੰਧੂ, ਗੋਪੀ ਸੰਧ ਸਰਾਂ, ਨਾਲ ਕਾਕਾ ਢਿੱਲੋਂ ਜੀ, ਉਹਨਾਂ ਦੇ ਵੱਲੋਂ ਪੰਜ ਲੱਖ ਇਕਵੰਜਾ ਹਜ਼ਾਰ ਰੁਪਈਆ ਅਗਲੇ ਸਾਲ ਦੇ ਕਬੱਡੀ ਕੱਪ ਦੇ ਲਈ।
ਉਧਰ ਮੁਖਤਿਆਰ ਸਿੰਘ ਜੀ ਖੀਵਾ ਮੈਂਬਰ ਸਾਹਿਬ ਦਾ, ਉਹਨਾਂ ਦਾ ਬੇਟਾ ਗੋਪੀ ਖੀਵਾ ਕੈਨੇਡਾ।
ਲੈ ਬਈ ਆਹ ਇਕਵੰਜਾ ਸੌ ਰੁਪਈਆ ਰਣਜੀਤ ਮੈਗਨਸ ਵੱਲੋਂ ਗੂਗਲ ਪੇ ਹੋ ਗਿਆ। ਇਕਵੰਜਾ ਸੌ ਰੁਪਈਆ ਗੂਗਲ ਪੇ ਕਰਤਾ ਰਣਜੀਤ ਮੈਗਨਸ ਵੱਲੋਂ।